ਸਤਿਨਾਮ ਸ਼੍ਰੀ ਵਾਹਿਗੁਰੂ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ 24 ਸਤੰਬਰ ਸੰਨ 1534 ਨੂੰ ਲਾਹੌਰ ਸ਼ਹਿਰ ਦੇ ਬਾਜ਼ਾਰ ਚੂਨਾ ਮੰਡੀ, ਪਾਕਿਸਤਾਨ। ਆਪ ਜੀ ਦੇ ਪਿਤਾ ਸ਼੍ਰੀ ਹਰਦਾਸ ਜੀ, ਮਾਤਾ ਦਇਆ ਕੌਰ ਜੀ ਸਨ।
ਆਪ ਵਿਖੇ ਹੋਇਆ।
ਆਪ ਕਿਉਂਕਿ ਮਾਤਾ ਪਿਤਾ ਦੇ ਘਰ ਜੰਮੇ ਲਈ ਪਹਿਲੇ ਪੁੱਤਰ ਹੋਣ ਕਰਕੇ ਸਭ ਆਪ ਨੂੰ ਜੇਠਾ ਕਹਿ ਕੇ ਸੱਦਣ ਲੱਗੇ, ਜਿਸ ਤੋਂ ਆਪ ਜੀ ਦਾ ਨਾਮ ਜੇਠਾ ਹੀ ਪ੍ਰਸਿੱਧ ਹੋ ਗਿਆ।
ਇਸ ਲਈ ਪਹਿਲੇ
ਆਪ ਅਜੇ ਬਹੁਤ ਹੀ ਛੋਟੀ ਉਮਰ ਦੇ ਸਨ ਕਿ ਆਪ ਜੀ ਦੀ ਮਾਤਾ ਚਲਾਣਾ ਕਰ ਗਈ। 7 ਸਾਲ ਦੇ ਹੋਏ ਤਾਂ ਪਿਤਾ ਹਰਦਾਸ ਵੀ ਚੜ੍ਹਾਈ ਕਰ ਗਏ। ਆਪ ਦੇ ਨਾਨਕੇ ਪਿੰਡ ਬਾਸਰਕੇ। ਆਪ ਜੀ ਦੀ ਨਾਨੀ ਆਪ ਜੀ ਨੂੰ ਪਿੰਡ ਬਾਸਰਕੇ ਲੈ ਆਈ। ਬਾਸਰਕੇ ਗੁਰੂ ਅਮਰਦਾਸ ਜੀ ਆਪ ਜੀ ਨੂੰ ਮਿਲੇ, ਧੀਰਜ ਤੋਂ ਹੌਸਲਾ ਦਿੱਤਾ। ਬਾਸਰਕੇ ਆ ਕੇ ਆਪ ਜੀ ਨੇ ਆਪਣੀ ਨਾਨੀ ਦੇ ਕੰਮਾਂ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ। ਬਾਸਰਕੇ ਆ ਕੇ ਆਪ ਨੇ ਛੋਟੀ ਉਮਰ ਘੁੰਗਣੀਆਂ ਵੇਚਣੀਆਂ ਸ਼ੁਰੂ ਕੀਤੀਆਂ। 5 ਸਾਲ ਨਾਨੀ ਜੀ ਕੋਲ ਟਿਕੇ ਰਹੇ। ਸੰਨ 1546 ਵਿੱਚ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੇ ਹੁਕਮ ਨਾਲ ਗੋਬਿੰਦਵਾਲ ਵਸਾਇਆ ਤਾਂ ਆਪ ਕਈ ਸਾਕ ਅੰਗਾਂ ਨੂੰ ਗੋਇੰਦਵਾਲ ਲੈ ਆਏ। ਜੇਠਾ ਜੀ ਵੀ ਆਪਣੀ ਨਾਨੀ ਸਮੇਤ ਗੋਇੰਦਵਾਲ ਆ ਵਸੇ। ਉਸ ਸਮੇਂ ਆਪ ਜੀ ਦੀ ਉਮਰ 12 ਸਾਲ। ਆ ਕੇ ਘੁੰਗਣੀਆਂ ਵੇਚਣ ਦਾ ਕੰਮ ਜਾਰੀ ਰਿਹਾ।
ਗੋਬਿੰਦਵਾਲ ਦੀ ਸੀ।
ਗੁਰੂ ਅਮਰਦਾਸ ਜੀ ਨਾਲ ਨੇੜਤਾ ਵੱਧਦੀ ਗਈ। ਸੰਨ 1552 ਵਿੱਚ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਮਿਲੀ ਤੇ ਭਾਈ ਜੇਠਾ ਜੀ ਦਿਨ ਨੂੰ ਘੁੰਗਣੀਆਂ ਵੇਚਣੀਆਂ, ਸਵੇਰੇ ਸ਼ਾਮ ਬਰਤਨ ਮਾਂਜਣੇ, ਟੋਕਰੀ ਢੋਣੀ, ਸੇਵਾ ਕਰਨੀ। ਗੁਰੂ ਅਮਰਦਾਸ ਜੀ ਨੇ ਹਰ ਵਕਤ ਅਸੀਸ ਦੇਣੀ, ਇੱਕੋ ਗੱਲ ਕਹਿਣੀ, ਜੇਠਿਆ ਬਸ ਗੁਰੂ ਨਾਨਕ ਦੇ ਘਰ ਦੀ ਸੇਵਾ ਨਾ ਛੱਡੀਂ। ਦੁਨੀਆ ਤੈਨੂੰ ਅਨਾਥ ਕਹਿੰਦੀ ਐ, ਇੱਕ ਦਿਨ ਤੂੰ ਲੱਖਾਂ ਅਨਾਥਾਂ ਦਾ ਨਾਥ ਯਤੀਮ ਕਹਿੰਦੇ ਨੇ, ਇੱਕ ਦਿਨ ਕਰੋੜਾਂ ਯਤੀਮਾਂ ਦਾ ਤੂੰ ਪਿਤਾ ਬਣਨਾ ਏ।
ਤੈਨੂੰ ਜ਼ਮਾਨਾ ਏ।
ਬਸ ਗੁਰੂ ਨਾਨਕ ਦੇ ਘਰ ਦੀ ਸੇਵਾ ਨਾ ਛੱਡੀਂ, ਸਵੇਰੇ ਸ਼ਾਮ ਸੇਵਾ। ਅੱਜ ਭਾਗ ਜਾਗੇ, ਇਤਿਹਾਸ ਕਹਿੰਦਾ ਹੈ, ਮਾਂ ਮਨਸਾ ਦੇਵੀ ਬੈਠੇ ਘਰ ਵਿੱਚ ਕਹਿੰਦੇ ਗੁਰੂ ਅਮਰਦਾਸ ਜੀ ਨੂੰ, ਧੀਆਂ ਦਾ ਖਿਆਲ ਕਰੋ।
ਅੱਜ ਕਰਦਾ।
ਗੁਰੂ ਅਮਰਦਾਸ ਜੀ ਨੇ ਕਿਹਾ, ਕੀ ਹੋਇਆ? ਮਨਸਾ ਦੇਵੀ ਸੁੱਖ ਨਾਲ ਧੀਆਂ ਜਵਾਨ ਹੋ ਗਈਆਂ, ਆਪਣੀ ਭਾਨੀ ਵਾਸਤੇ, ਆਪਣੀ ਦਾਨੀ ਵਾਸਤੇ ਕੋਈ ਚੰਗਾ ਵਰ ਘਰ ਲੱਭੋ।
ਮਾਂ ਦੇਵੀ।
ਸ੍ਰੀ ਗੁਰੂ ਅਮਰਦਾਸ ਜੀ ਬੋਲੇ, ਕਹਿੰਦੇ ਮਨਸਾ ਦੇਵੀ ਕਿਹੋ ਜਿਹਾ ਵਰ ਤੇ ਘਰ ਚਾਹੀਦਾ ਹੈ ਤੇਰੀ ਭਾਨੀ ਵਾਸਤੇ? ਮਾਂ ਮਨਸਾ ਦੇਵੀ ਸੋਚਣ ਲੱਗ ਪਈ। ਐਨੇ ਨੂੰ ਗਲੀ ਵਿੱਚੋਂ ਆਵਾਜ਼ ਆਈ, ਘੁੰਗਣੀਆਂ ਲੈ ਲਓ ਕੋਈ, ਘੁੰਗਣੀਆਂ ਲੈ ਲਓ। ਆਵਾਜ਼ ਕੰਨਾਂ ਵਿੱਚ ਪਈ। ਮਾਂ ਮਨਸਾ ਦੇਵੀ ਦੀ ਰਸਨਾ ਚੋਂ ਨਿਕਲਿਆ, ਰਾਜ ਭਾਨੀ ਵਾਸਤੇ ਵਰ ਹੋਵੇ ਤਾਂ ਜੇਠੇ ਵਰਗਾ ਹੋਵੇ, ਬੜੀ ਨਿਮਰਤਾ ਹੈ, ਕਿਰਤ ਕਰਦਾ ਹੈ, ਸਵੇਰੇ ਸ਼ਾਮ ਅੱਖਾਂ ਚੁੱਕ ਕੇ ਉੱਪਰ ਦੇਖਦਾ ਨਹੀਂ, ਐਨਾ ਮਾਸੂਮ ਚਿਹਰਾ ਏ।
ਜੀ ਮਹਾਰਾਜ। ਸੇਵਾ ਕਰਦਾ।
ਇੰਨੀ ਨਿਮਰਤਾ ਹੈ, ਵਰ ਹੋਵੇ ਤਾਂ ਭਾਨੀ ਵਾਸਤੇ ਜੇਠੇ ਵਰਗਾ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਬੋਲੇ ਕਿ ਮਨਸਾ ਦੇਵੀ, ਫਿਰ ਜੇਠੇ ਵਰਗਾ ਤਾਂ ਧਰਤੀ 'ਤੇ ਰੱਬ ਨੇ ਜੇਠਾ ਹੀ ਬਣਾਇਆ ਏ, ਜੇਠੇ ਵਰਗਾ ਦੁਨੀਆ ਵਿੱਚ ਹੋਰ ਕੋਈ ਨਹੀਂ। ਮਾਂ ਮਨਸਾ ਦੇਵੀ ਬੋਲੇ, ਨਹੀਂ ਨਹੀਂ ਮਹਾਰਾਜ, ਮੇਰੀ ਭਾਨੀ ਵਾਸਤੇ ਜੇਠੇ ਦਾ ਘਰ ਛੋਟਾ ਏ। ਮਹਾਰਾਜ, ਉਹ ਤਾਂ ਘਰ ਤਾਂ ਕੰਨਿਆਂ ਦੀ ਛੱਤ ਹੈ ਤੇ ਉਹ ਤਾਂ ਅਨਾਥ ਹੈ, ਉਹਦੇ ਮਾਂ ਪਿਓ ਵੀ ਹੈ ਨਹੀਂ। ਮਹਾਰਾਜ, ਉਹ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਹੈ, ਉਹ ਬਹੁਤ ਗਰੀਬ ਹੈ। ਪਰ ਮੇਰੀ ਭਾਨੀ ਵਾਸਤੇ ਘਰ ਠੀਕ ਨਹੀਂ, ਵਰ ਤਾਂ ਚੰਗਾ ਹੈ ਮਹਾਰਾਜ। ਮੈਂ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਭਾਨੀ ਨੂੰ। ਮਹਾਰਾਜ ਬੋਲੇ, ਮਨਸਾ ਦੇਵੀ, ਤੂੰ ਦੁਨੀਆ ਦੀ ਨਜ਼ਰ ਨਾਲ ਦੇਖ ਰਹੀ ਐਂ। ਦੁਨੀਆ ਦੀ ਨਜ਼ਰ ਨਾਲ ਜੇਠੇ ਦਾ ਘਰ ਛੋਟਾ ਏ। ਲੋਕ ਦੀ ਨਜ਼ਰ ਵਿੱਚ ਜੇਠਾ ਯਤੀਮ ਹੈ, ਲੋਕਾਂ ਦੀ ਨਜ਼ਰ ਵਿੱਚ ਜੇਠਾ ਅਨਾਥ ਹੈ। ਮਨਸਾ ਦੇਵੀ, ਤੂੰ ਮੇਰੀ ਨਜ਼ਰ ਤੋਂ ਦੇਖ, ਜੇਠੇ ਦੇ ਸਿਰ 'ਤੇ ਘੁੰਗਣੀਆਂ ਦਾ ਛਾਪਾ ਨਹੀਂ, ਜੇਠੇ ਦੇ ਸਿਰ 'ਤੇ ਤਾਂ ਸੁਨਹਿਰੀ ਛਤਰ ਝੂਲਦਾ ਏ। ਮਨਸਾ ਦੇਵੀ, ਜੇਠੇ ਦਾ ਘਰ ਕੁੱਲੀ ਕਾਨਿਆਂ ਦੀ ਛੱਤ ਨਹੀਂ। ਮੇਰੀ ਨਜ਼ਰ ਤੋਂ ਦੇਖ, ਜੇਠੇ ਦਾ ਸੁਨਹਿਰੀ ਮੰਦਰ ਬਣਨਾ ਏ। ਉਹਦਾ ਘਰ ਛੋਟਾ ਭਾਨੀ ਵਾਸਤੇ ਨਹੀਂ। ਮਨਸਾ ਦੇਵੀ, ਇਹਦਾ ਘਰ ਗੁਰੂ ਨਾਨਕ ਨੇ ਐਡਾ ਵੱਡਾ ਕਰ ਦੇਣਾ ਏ ਕਿ ਲੱਖਾਂ ਲੋਕ ਇਹਦੇ ਘਰ ਵਿੱਚ ਰੱਜ ਕੇ ਛਕਿਆ ਕਰਨਗੇ, ਪਰ ਇਹਦੇ ਘਰ 'ਚੋਂ ਭੋਜਨ ਨਹੀਂ ਮੁੱਕਣਾ। ਇਹ ਸਾਰੀਆਂ ਬਖਸ਼ਿਸ਼ਾਂ ਗੁਰੂ ਜੀ ਨੇ ਕੀਤੀਆਂ। ਸੰਨ 1553 ਵਿੱਚ ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦੀ ਸ਼ਾਦੀ ਭਾਈ ਜੇਠਾ ਜੀ ਨਾਲ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।